ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਤੇ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਸਵੇਰ ਸਵੇਰ ਘੁੰਮ ਰਹੇ ਆ ਆਪਣੇ ਖੇਤ ਕੰਨੀ ਵੀ 6 ਵਜੇ ਦਾ ਟਾਈਮ ਹੈ। ਮੀਂਹ ਆ ਜਿਹੜੀ ਜੀ ਉਹ ਦਸਤਕ ਦੇਈ ਜਾਂਦਾ। ਰਾਤ ਵੀ ਜਿਹੜਾ 1 ਵਜੇ ਮੀਂਹ ਬਹੁਤ ਪੈ ਲਿਆ ਸਾਡੇ ਏਰੀਏ 'ਚ। ਚਲੋ ਹੁਣ ਪਤਾ ਵੀ ਲੱਗਦਾ ਏ ਵੀ ਚੰਡੀਗੜ੍ਹ ਏਰੀਏ 'ਚ ਵੀ ਬਹੁਤ ਮੀਂਹ ਪਿਆ, ਉਹਦਾ ਪਾਣੀ ਵੀ ਆਊਗਾ ਸਾਡੇ ਏਰੀਏ 'ਚ। ਬਾਕੀ ਚਲੋ ਪਿਛਲੇ ਕੈਮਰੇ ਨਾਲ ਤੁਹਾਨੂੰ ਫਸਲਾਂ ਵੀ ਦਿਖਾ ਦਿੰਦਾ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਓਏ, ਹਵਾ ਦੇ ਕਾਰਨ ਇੱਕਣਾ ਬਾਈ ਗੰਨੇ ਪੀ ਰਹੇ ਆ। ਜਿਹੜਾ ਆਹ ਦੇਖੋ ਮੈੜਾ ਤੇ ਮੀਂਹ ਦਾ ਦੇਖੋ ਪਿਆ ਵਾ, ਤੁਹਾਨੂੰ ਦਿਖਦਾ ਹੀ ਹੈ। ਤੇ ਜੀਰੀ ਵੀ ਵਿੱਚ ਵਿੱਚ ਹਵਾ ਨੇ ਜਿਹੜੀ ਗੇਰੀ ਆ। ਨਿਕਣਾ ਦੇਖੋ, ਆਹ ਤਲੀ ਜੀ ਆ ਗਈ, ਠੀਕ ਹੈ, ਤੇ ਆਹ ਤਲੀ ਆ ਗਈ। ਇੱਕਣਾ ਇਹ ਜੀਰੀ ਵੀ ਹੈ ਜਿਹੜੀ ਉਹ ਹਵਾ ਨੇ ਗੇਰੀ ਆ। ਬਾਕੀ ਮੌਸਮ ਆ ਜਿਹੜਾ ਉਹ ਚੱਲੀ ਜਾਂਦਾ, ਹਾਲੇ ਵੀ ਬੱਦਲਵਾਈ ਹੈ ਜਿਹੜੀ ਪੂਰੀ ਹੈ। ਬਾਕੀ ਬਾਈ ਬਾਸਮਤੀ ਜੀਰੀ ਹੈ ਜਿਹੜੀ 50% ਪੱਕ ਚੁੱਕੀ ਹੈ। ਧੁੱਪ ਨਹੀਂ ਨਿਕਲੀ ਖਾਸੇ ਦਿਨ ਦੀ, ਨਹੀਂ ਇਹਨੇ ਤਾਂ ਉਹਨੂੰ ਵੱਢ ਜਾਣਾ ਤਾਂ ਘੱਟੋ ਘੱਟ ਅੱਜ ਤੋਂ 8-10 ਦਿਨ ਹੋ ਗਏ ਧੁੱਪ ਨਿਕਲ ਨਹੀਂ ਰਹੀ। ਆਹ ਦੇਖੋ, ਆਹ ਲਓ, ਅੱਧੋ ਅੱਧ ਜੀਰੀ ਹੈ ਜਿਹੜੀ ਆ ਬੱਲ ਤੁਹਾਨੂੰ ਪਤਾ ਲੱਗ ਜਾਣਾ ਵੀ ਪੱਕ ਚੁੱਕੀ ਹੈ, ਠੀਕ ਨੀ। ਬਾਕੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਖੜੀ ਹੈ। ਇਹ 1509 ਹੈ ਵੀ ਇਹਦਾ ਵੀ ਸੁਣਿਆ ਹੈ ਵੀ ਗਿਰਦੀ ਨਹੀਂ ਹੈਗੀ ਇਹ। ਚਲੋ ਹਵਾ ਦੇ ਸਾਹਮਣੇ ਤਾਂ ਸਾਨੂੰ ਪਤਾ ਵੀ ਬੜੇ ਬੜੇ ਦਰਖਤ ਆ ਜਿਹੜੇ ਉਹ ਵੀ ਝੁਕ ਜਾਂਦੇ ਆ, ਸੋ ਬਈ ਤਾਂ ਕਰਕੇ ਗਿਰੀ ਹੈ। ਬਾਕੀ ਬਹੁਤ ਵਧੀਆ ਜਿਹੜਾ ਆਇਆ ਵਾ ਇਹਨੂੰ। ਆਹ ਦੇਖੋ, ਚਾਹੇ ਬੜਾ ਬੂਟਾ ਵੀ ਖੜਾ ਹੈ, ਇਹਨੂੰ ਵੀ ਫਲ ਆ ਜਿਹੜਾ ਬਹੁਤ ਵਧੀਆ ਆਇਆ ਵਾ। ਆਹ ਦੇਖੋ, ਆਹ ਚੀਜ਼ ਆ, ਹਵਾ ਨੇ ਇੱਕਣਾ ਗੰਨੇ ਜੇ ਐਡੇ ਐਡੇ ਤਗੜੇ ਗੰਨੇ ਗੇਰ ਤੇ ਫਿਰ ਜੀਰੀ ਕਿਆ ਇਹਦੇ ਸਾਹਮਣੇ, ਠੀਕ ਨੀ। ਬੜੇ ਬੜੇ ਵਿੱਚ ਵਿੱਚ ਬਾਈ ਬੂਟੇ ਵੀ ਕਾਫੀ ਘੇਰੇ ਵੇ ਆ। ਆਹ ਲਓ, ਬਾਕੀ ਇੱਧਰ ਆ ਗਈਆਂ ਬਾਈ ਦੂਈਆਂ ਪਰਮਲ ਵੈਰਾਈਟੀਆਂ ਆ ਗਈਆਂ, ਜਿੱਕਣਾ 131 ਹੈ ਬਾਈ, ਆਹ 128, ਉਹ ਵੈਰਾਈਟੀਆਂ ਆ ਗਈਆਂ। ਬਾਕੀ ਸੂਰਜ ਆ ਜਿਹੜਾ ਹਾਲੇ ਬੱਦਲਾਂ 'ਚ ਹੈ, ਮਾੜਾ ਮਾੜਾ ਦਿਖ ਰਿਹਾ। ਬਾਕੀ ਮੀਂਹ ਪੈਣ ਨਾਲ ਫਸਲ ਆ ਜਿਹੜੀ ਉਹ ਖੁਸ਼ਹਾਲੀ ਜੀ ਚ ਆ ਜਾਂਦੀ ਆ। ਦੇਖੋ ਹੁਣ ਗੰਨਾ ਹੈ, ਹਰਿਆਈ ਮਾਰਦੀ ਆ, ਬੂਟੇ ਵੀ ਆ ਜਿਹੜੇ ਚਾਰਾਂ ਸਾਈਡ ਨੂੰ ਹਰਿਆਈ ਮਾਰ ਰਹੇ ਹਨ ਪੂਰੇ। ਦੇਖ ਲਓ ਫਸਲ ਦਾ ਫਰਕ ਇੰਨਾ ਹੈ। ਬਾਸਮਤੀ ਉਰੀ ਤੇ ਦਿਖਦੀ ਹੈ ਵੀ ਪੱਕੀ ਹੈ ਐਨ ਪੂਰੀ।
ਲੋ ਬਾਈ, ਪਿੰਡ ਵਾਲੀ ਮੋਟਰ 'ਤੇ ਪਹੁੰਚੇ ਪਏ ਇੱਧਰ ਪਿੰਡ ਬੰਦੇ ਨੂੰ।
ਗੱਲ ਜੀ।
ਹਾਂ ਬਈ, ਡੈਡੀ ਦਾ ਕਿਆ ਹਾਲ ਆ ਮੁੰਡਿਆ?
ਬਸ ਠੀਕ ਹੈ ਜੀ।
ਵਧੀਆ।
ਹਾਂਜੀ ਹਾਂਜੀ।
ਲੋ ਬਾਈ, ਸਾਡੀ ਅਪਡੇਟ ਚੱਲਦੀ ਰਹਿੰਦੀ ਆ ਵੀ ਮੋਟਰ ਕੰਨੀ ਅਸੀਂ ਘੁੰਮੇ ਆਉਂਦੇ ਆ, ਦੂਈ ਸਾਈਡ ਵੀ ਲੱਗ ਗਏ ਹੁਣ ਸਾਡੇ ਧਾਨ ਨਿਸਰਨ।
ਨਿਸਰਨ ਲੱਗ ਗਈ।
ਆ ਲੋ ਟਾਵੇਂ ਟਾਵੇਂ ਹੈ।
ਹਾਂਜੀ ਹਾਂਜੀ।
ਪੂਰੀ ਗੱਲਬਾਤ ਬਣਦੀ ਹੈ। ਬਾਕੀ ਬਾਈ ਮੀਂਹ ਵਾਲੇ ਨੇ ਰਾਤ ਮਹਿਕ ਕਹਿੰਦਾ, ਮੈਂ ਕਹਿੰਦਾ ਬਾਹਰ ਨੇ
ਵੱਟ ਕੱਢਦੇ ਬਾਈ। ਅੱਧਾ ਘੰਟਾ ਪਿਆ ਤਸੱਲੀ ਨਾਲ ਪੂਰਾ ਪੂਰਾ ਜਿਕਣਾ ਨਾ ਬੱਦਲ ਫਟ ਗਿਆ ਹੁੰਦਾ, ਐਦਾਂ ਮੀਂਹ ਪਿਆ ਰਾਤ।
ਐਨ ਪੂਰਾ ਮੀਂਹ ਪਿਆ, ਦੇਖ ਲੈ।
ਮੈਂ ਵਿਹੜਾ ਦੇਖਦਾ, ਵਿਹੜਾ ਵੀ ਪਾਣੀ ਨਾਲ ਭਰ ਗਿਆ ਤਾ।
ਸਹੀ ਗੱਲ। ਫੇਰ
ਹਾਂ,
ਦੇਖ ਲੈ। ਲੋ ਬਾਈ,
ਮੈਂ ਕਿਹਾ ਜੇ 2 ਘੰਟੇ ਪੈ ਜਾਂਦਾ, ਪਾਣੀ ਪਾਣੀ ਕਰ ਦੇਣਾ ਤਾ।
ਸਹੀ ਗੱਲ, ਮੌਸਮ ਇੰਨਾ ਕਲੀਅਰ ਆ ਵੀ ਗੁਰਦੁਆਰਾ ਸਾਹਿਬ ਦਿਖਦਾ ਆ ਵੀ ਗੁਰਦੁਆਰਾ ਸਾਹਿਬ ਦਿਖਦਾ।
ਹੂੰ।
ਬਾਕੀ ਬਾਈ ਜੀਰੀ ਠੀਕ ਹੈ, ਬਾਕੀ ਹਾਲੇ ਬੱਦਲ ਗਿਆ ਨਹੀਂ ਕਿਤੇ।
ਕਿਆ ਉਹਦਾ ਪੈ ਵੀ ਸਕਦਾ।
ਮੈਂ ਤਾਂ ਪ੍ਰਿਤਪਾਲ ਬਾਈ ਦਾ ਸਟੇਟਸ ਦੇਖਿਆ ਚੰਡੀਗੜ੍ਹ, ਦੇਖ ਲਾ ਮੀਂਹ।
ਹੂੰ।
ਠੀਕ ਨੀ?
ਕੀ ਦੱਸਿਆ ਹੁਣ ਮੈਂ ਇਸ ਟਾਈਮ ਨਹੀਂ ਦੱਸਿਆ ਹੋਇਆ।
ਅੱਛਾ,
ਹਾਂ,
ਲੋ ਬਾਈ ਮੀਂਹ ਪੈ ਰਿਹਾ ਹੈ
ਸ਼ਾਮ ਨੂੰ ਹਟੇ। ਹਾਂ, ਪੂਰਾ ਹਫਤਾ, ਅਗਲੇ ਐਤਵਾਰ ਨੂੰ ਮੈਂ ਧੁੱਪ ਹੈ।
ਤੇ ਸਪਰੇਹਾਂ
ਅਗਲੇ ਤੋਂ ਅਗਲੇ।
ਕਰਨੇ ਨਹੀਂ ਦੇਣੀਆਂ ਇਹਨੇ, ਹਨਾ?
ਹੂੰ। ਮੰਮਾ ਨੇ ਝਾੜੇ ਦੇਣੀ ਆ।
ਹੈਂ? ਨਹੀਂ ਨਹੀਂ, ਕਰ ਤਾਂ ਦੇ।
ਹੁਣ ਝਾੜੇ ਘਟਾ ਦੇਣਾ ਇਨਸਾਨ ਨੂੰ।
ਨਾ ਬਾਈ ਮੋਟਰ ਪਰ ਘੁੰਮ ਰਹੇ ਆ, ਸਲਾਬੇ ਚੜੇ ਪਏ ਆ। ਦੇਖੋ ਬਾਈ, ਆਹ ਹਰਿਆਈਆਂ ਸਿਰਫ ਇਹਦੇ ਹੀ ਕਾਰਨ ਆ ਵੀ ਇਹ ਲਗਾਤਾਰ ਮੀਂਹ ਪਈ ਜਾਂਦੇ ਆ। ਠੀਕ ਹੈ ਜੀ।
3 ਮਹੀਨੇ ਹੋ ਚੱਲੇ।
ਹਾਂ, ਪਿਛਲਾ ਮਹੀਨਾ ਵੀ ਨਹੀਂ ਠੰਡ ਰਹੀ, ਆਹ ਮਹੀਨਾ ਵੀ ਠੰਡ ਦਾ ਇੱਕਣਾ ਹੀ ਲੰਘ ਗਿਆ, ਹਨਾ?
ਹੂੰ। ਤੇ ਹੁਣ ਏਸੀ ਬੰਦ।
ਹਾਂ, ਏਸੀ ਬੰਦ ਹੈ,
ਪੱਖੇ 'ਚ ਵੀ ਠੰਡ ਲੱਗਦੀ, ਪੱਖਾ ਵੀ 4-5 ਨੰਬਰ ਪਰ ਹੀ ਚੱਲਦਾ।
ਮੌਸਮ ਬਹੁਤ ਠੰਡਾ ਨਾ।
ਹੂੰ
ਠੀਕ ਹੈ। ਤੇ ਬਾਕੀ ਬਾਈ ਸਾਡੀ ਮਹਲ ਨਰਸਰੀ ਹੈ ਜਿਹੜੀ, ਉਹ ਤਿਆਰ ਹੋ ਰਹੀ ਹੈ।
ਹੂੰ।
ਲੱਖਾਂ ਕਰੋੜਾਂ ਬੂਟੇ ਆ ਜਿਹੜੇ ਜਾਮਣਾ ਦੇ ਖੜੇ ਆ।
ਜਾਮਣ ਦੇ
ਦੇਖੋ ਆ ਲਓ, ਵਿੱਚ ਵਿਚਾਰੇ ਅੰਬ ਵੀ ਬਹੁਤ ਹੋਏ ਵੇ। ਆ ਲਓ ਕਿੰਨੇ ਹੋਏ ਵੇ ਅੰਬ, ਜੇ ਮੈਂ ਤੁਹਾਨੂੰ ਦਿਖਾਵਾਂ ਜਾਮਣਾ ਜਿਹੜੇ ਹਿਸਾਬ ਨਾਲ। ਆ ਦੇਖੋ ਲੈ, ਪੱਟ ਕੇ ਹੀ ਦਿਖਾਉਂਦਾ ਆ ਲਓ, ਕਿਹੜੇ ਹਿਸਾਬ ਨਾਲ ਬੂਟੇ ਆ ਲੈ ਬਾਈ, ਸਾਰੇ ਪੱਟ ਹੋਣੇ ਆ ਜਿੰਨੇ ਹੈਗੇ ਆ ਟੋਟਲੀ। ਰਨ ਟਰੈਕਟਰ ਲੰਘ ਹੋਈ ਜਦੋਂ ਹੈਂ।
ਜਾਮਣ ਕੱਟੇ
ਆਹ ਗੁਠਲੀਆਂ ਜਿਹੜੀਆਂ ਉੱਪਰ ਰਹਿ ਗਈਆਂ, ਜਿਹੜਾ ਉੱਪਰ ਪਈਆਂ ਵੀ ਜੰਮਣ ਨੂੰ ਕਰਦੀਆਂ ਉਹਦੇ।
ਆ ਖਰਾਬ ਹੋ ਗਈ। ਆ ਜੰਮ ਗਿਆ ਦੇਖੋ।
ਜਿਹੜੀ ਮਿੱਟੀ ਪਰ ਲੱਗ ਗਈ ਉਹ ਜ਼ਿਆਦਾ ਜੰਮੀ ਬਈ, ਉੱਪਰ ਪਈਆਂ ਵੀ ਸਲੇਬ ਪਰ ਭੁੱਲ ਗਏ, ਬਸ ਮੀਂਹ ਪਈ ਗਿਆ, ਪਾਪਾ ਜੀ ਨੇ ਸੁੱਕਣੀਆਂ ਪਈਆਂ ਵੀ ਇਹ।
ਆ ਭੁੱਲ ਗਿਆ ਮੈਂ, ਲੈ ਕੇ ਜਾਣੀ ਸੀ। ਹੂੰ।
ਚਲੋ
ਉਹਨਾਂ ਮੇਰੇ ਤੇ ਵੀ ਮੰਗਾਈਆਂ ਸੀਗੀ ਕਿਸੇ ਨੇ, ਉਹਨਾਂ ਨੂੰ ਸ਼ੂਗਰ ਦੀ ਦਵਾਈ ਬਣਾਉਣੀ।
ਅੱਛਾ, ਲੈ ਦੇਖ ਬੱਦਲ ਇੱਧਰ ਨੂੰ ਮੈਂ ਇੱਕ ਦੁਬਾਰਾ ਆ ਲੈ, ਦੁਬਾਰਾ ਥੋੜੀ ਥੋੜੀ ਟਿੱਕੀ ਦਿਖਦੀ ਹੈ।
ਤਿਆਰ ਆ ਸਮਝ ਲਓ। ਸਵੇਰੇ ਬਿਜਲੀ ਦੇਖੋ ਕਿਹੜੇ ਹਿਸਾਬ ਨਾਲ ਭੋਰਦੀ ਸੀ ਬਿਜਲੀ ਸਵੇਰੇ।
ਲਓ ਭਾਈ, ਬਾਕੀ ਜਿਹਨੇ ਕੋਈ ਕਹਿੰਦਾ ਫਲ ਖਾਣਾ ਤਾਂ ਮੋਟਰ ਪਰ ਆ ਸਕਦਾ ਕੋਈ ਵੀ ਬਾਈ। ਪੱਕੇ ਅਮਰੂਦ ਵਾਧੂ ਲੱਗੇ ਵੇ, ਹਰੇਕ ਦਾ ਉਰੇ ਆ ਕੇ ਹੋਈ ਜਾਂਦਾ, ਜਿਹਦਾ ਜੀ ਕਰਦਾ ਖਾਣ ਨੂੰ ਖਾ ਸਕਦਾ।
ਇਹ ਵੀ ਸਾਰੇ ਪੱਕੇ ਆ ਬਾਈ ਅਮਰੂਦ ਇਹ। ਲਓ ਬਾਈ, ਘਰ ਪਹੁੰਚ ਗਏ ਆਪਣੇ ਇੱਧਰ। ਹਾਂ ਬਾਈ, ਬੁਲਾ ਸਤਿ ਸ੍ਰੀ ਅਕਾਲ, ਪਾਪਾ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਚੱਲਿਆ? ਬੂਆ ਕੋਲ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਸਰਕਾਰੀ ਗੱਡੀ ਚੱਲੀ ਇੱਧਰ। ਉਹ ਇਹ ਚਲੋ ਪਾ ਲਓ ਫਿਰ। ਗੱਡੀ ਉਡਾ ਲਈ ਬਾਈ ਬਾਪੂ।
ਉਹ ਤੂੰ ਉਤਰ ਥੱਲੇ।
ਲੈ ਵੀ ਲੈ।
ਥੱਲੇ ਉਤਰ ਓਏ।
ਮਾਰੇ ਧੱਕਾ।
ਚੱਲ।
ਰੁਕ ਜਾ।
ਚੱਲ ਖੇਲ ਗੋੜ। ਲੈ ਬਾਈ, ਚੱਲੇ ਬੰਦੇ ਛੁੱਟੀ ਦਾ ਲਾਹਾ ਲੈਣ ਲੱਗੇ ਆ, ਭੈਣ ਕੋਲ ਨੂੰ ਚੱਲੇ ਆ ਬਾਈ। ਹਾਂ ਬਾਈ, ਹਾਂ ਬਾਈ ਜਸ਼ਨੀ, ਚੱਲ ਠੀਕ ਆ ਜਸ਼ਨੀ, ਬਾਏ। ਚਲੋ ਸਰਕਾਰੀ ਗੱਡੀ ਗਈ ਇਹ ਚੱਲ ਦਾਦੇ ਨਾਲ ਬਾਈ। ਚਲੋ ਬਾਈ, ਆਪਾਂ ਆਪਣੇ ਕੰਮ ਲੱਗਦੇ ਹਾਂ ਹੁਣ। ਬਾਕੀ ਮੌਸਮ ਹੈ ਜਿਹੜਾ ਉਹ ਵੀ ਬਹੁਤ ਵਧੀਆ। ਲੋ ਬਾਈ, ਜਸ਼ਨ ਨਾਲ ਚਲੇ ਗਏ ਤੇ ਬਾਈ ਬੂਟਿਆਂ ਦੀ ਵੀ ਸਫਾਈ ਕਰੀ ਆਪਾਂ ਨੇ ਅੱਜ। ਤੇ ਮੀਂਹ ਦੇ ਨਾਲ ਦੇਖੋ ਬਾਈ, ਆਹ ਬੇਰੀ ਹੈ ਜਿਹੜੀ ਸੁੱਕ ਚੁੱਕੀ ਸੀ ਪਹਿਲਾਂ। ਚਲੋ ਹੁਣ ਜਸ਼ਨ ਪਾਣੀ ਪਾਈ ਜਾਂਦੀ ਆ। ਲੋ ਕਿਹੜੇ ਇਹ ਆ ਦੇਖੋ, ਇਹ ਬੇਰੀ ਖੜੀ ਹੈ ਬਾਈ, ਅਕਣੀ ਐਨ ਬਹੁਤ ਵਧੀਆ ਲੱਗਦੀ ਹੈ, ਠੀਕ ਨੀ। ਬਾਕੀ ਬਾਈ ਆਹ ਬੇਲ ਜੀ ਦਾ ਤੁਹਾਨੂੰ ਪਤਾ ਵੀ ਪੂਰੀ ਹਰਿਆਈ ਮਾਰੀ ਜਾਂਦੀ ਹੈ। ਉਹ ਤੂਤ ਦਾ ਬੂਟਾ ਖੜਾ ਹੈ। ਤੇ ਬਾਕੀ ਬਾਈ ਅੱਜ ਇੱਕ ਦੋ ਕੰਮ ਕਰਨ ਵਾਲੇ ਆ, ਉਹ ਵੀ ਆਪਾਂ ਨੇ ਕਰਨੇ ਆ। ਆਹ ਦੇਖੋ, ਬਹੁਤ ਜਸ਼ਨ ਦੀਆਂ ਬਾਈ ਮਨਪਸੰਦ ਚੀਜ਼ਾਂ ਖੜੀਆਂ। 1, 2, 3, 4, 5, ਪੰਜ ਅਮਰੂਦ ਦੇ ਬੂਟੇ, ਇੱਕ ਆ ਜਾਮਣ ਦਾ ਬੂਟਾ ਜੰਮ ਰਿਹਾ। ਇਹ ਦੇਖ ਲਓ, ਜਸ਼ਨ ਨੇ ਰੱਖੇ ਹੋਏ ਬਾਈ ਸਾਰੇ, ਠੀਕ ਨੀ। ਆਹ ਲੈ ਬੇਲ ਦੇਖੋ ਕਿਹੜੇ ਹਿਸਾਬ ਨਾਲ ਫਰਸ਼ ਪਰ ਨੂੰ ਆਈ ਜਾਂਦੀ ਹੈ। ਚਲੋ ਅਸੀਂ ਵੀ ਇਹਨੂੰ ਛੇੜਦੇ ਨਹੀਂ, ਫਿਰ ਜਸ਼ਨ ਕਹੀ ਜਾਂਦੀ ਬੇਲ ਤੋੜਦੇ ਆ। ਹੈ ਇਹ ਗਮਲਿਆਂ 'ਚੋਂ ਲਮਕਣ ਵਾਲੀ ਗੇਮ ਹੈ, ਸੱਚੋ ਬੇਲ ਹੈ ਵੀ ਥੱਲੇ ਲਮਕਣ ਵਾਲੀ ਆਖਣਾ ਹੀ ਫਿਰ ਇੱਧਰ ਨੂੰ ਫੈਲੀ ਜਾਂਦੀ। ਬਾਕੀ ਇੱਕ ਦੋ ਕੰਮ ਕਰਨ ਵਾਲੇ ਆਪਾਂ ਨੇ ਵੀ ਆਪਣੇ ਬਾਈ ਕਰ ਦੇਣੇ। ਸਰਦਾਰਨੀ ਸਾਡੀ ਹਰਜੀਤ ਕੌਰ ਲੱਗੀ ਵੀ ਅੰਦਰ ਭਾਂਡੇ ਮਾਂਜਣ ਫਟਾ ਫਟ। ਜਸ਼ਨ ਨਹੀਂ ਤੁਸੀਂ ਦੇਖ ਲਓ ਵੀ ਦੋਨੇ ਭੈਣ ਭਾਈ ਆ ਜਿਹੜੇ ਬਾਈ ਉਹ ਚਲੇ ਗਏ ਬੂਆ ਕੋਲ। ਤੇ ਆਪਾਂ ਨੇ ਬਾਈ ਕਰਨਾ ਸਰੋਂ ਦੀ ਆਪਣੀ ਕਹਾਣੀ ਨਿਕਲ ਕੇ ਆ ਗਈ, ਠੀਕ ਨੀ। ਆਹ ਡਿੱਗੀ ਨਾਲ ਭੇਜੀ ਦੀ ਪਾਪਾ ਜੀ ਕੋਲ ਵੀ ਜੇ ਜ਼ਿਆਦਾ ਨਿਕਲ, ਇਹਦੇ 'ਚ ਇੰਨਾ ਕੁ ਤੇਲ ਆ, ਅੱਧਾ ਕੁ ਲੀਟਰ ਤੇਲ ਹੋਰ ਆ ਗਿਆ। ਬਾਕੀ ਇਹਦੇ ਵਿੱਚ ਜਿਹੜਾ ਤੇਲ ਆ ਉਹ ਇੱਥੇ ਕੁ ਤੱਕੇ ਹੁੰਦਾ ਹੈ, ਇੰਨੀ ਕੁ ਤਾਂ ਥੱਲੇ ਹੋਈ ਹੁੰਦੀ ਹੈ ਸਰੋਂ ਦੀ ਜਿਹੜੀ, ਚਲੋ ਡੰਗਰਾਂ ਦੇ ਕੰਮ ਆ ਜਾਂਦੀ ਹੈ ਪਾਉਣ ਨੂੰ। ਤੇ ਹੁਣ ਇਹ ਬੈਠ ਚੁੱਕਿਆ ਤੇਲ, ਇਹ ਸਾਰਾ ਇਹਦੇ ਵਿੱਚ ਇੱਕ ਕਨਵਰਟ ਕਰ ਦੇਣਾ ਵੀ ਇਹਦੇ ਵਿੱਚੋਂ ਥੋੜ੍ਹਾ ਜਿਹਾ ਇੱਕ ਡੱਬਾ ਭਰ ਲੇਗੀ ਸਰਦਾਰਨੀ ਅੰਦਰ। ਆ ਦੇਖੋ ਜਾਣੀ ਸਮਝ ਲਓ ਭਾਂਡੇ ਵੀ ਅੰਦਰ ਗੇਰ ਰਹੀ ਹੈ, ਧੋ ਹੋ ਰਹੇ ਆ। ਤੇ ਜਾਣੀ ਇਹਦੇ ਚੋਂ ਇੰਨਾ ਕੁ ਤੇਲ ਚਲੇ ਗਿਆ ਵੀ ਜਿਹੜਾ ਹੁਣ ਉਹਨੇ ਵਰਤਣਾ 2 ਲੀਟਰ ਪਤਾ ਨਹੀਂ 3 ਲੀਟਰ ਦਾ ਭਰ ਲੇਗੀ ਡੱਬਾ ਜਿਹਾ। ਬਾਕੀ ਹੁਣ ਇਹਦੇ 'ਚ ਕਨਵਰਟ ਕਰਨਾ। ਤੇ ਇੱਕ ਬਾਈ ਆਹ ਇੱਧਰ ਮਿਕਸੀ ਇਹ ਦੇਖ ਲਓ ਇੱਥੇ ਰੱਖ ਗਈ, ਇਹ ਕੰਮ ਮੈਨੂੰ ਸੌਂਪ ਗਈ। ਆਹ ਜਿਹੜਾ ਡੱਬਾ ਏ ਉਹ ਦੇਖ ਆਪ ਸੁੱਕਣੇ ਪਾ ਗਈ ਆਪਣੇ। ਚੀਜ਼ ਬਹੁਤ ਵਧੀਆ ਬਾਈ। ਆਹ ਸਾਰੇ ਵਿਹੜੇ 'ਚ ਮਹਿਕ ਉੱਠੀ ਪਈ ਹੈ, ਘਰ ਦਾ ਧਨੀਆ ਬਾਈ ਇਹ, ਠੀਕ ਨੀ। ਸਾਫ਼ ਕਰਕੇ ਹੁਣ ਇਹ ਸੁੱਕਣਾ ਜਾਂ 2-3 ਦਿਨ ਦਾ ਪਾਈ ਜਾਂਦੀ ਹੈ ਵੀ ਪੱਲੀ ਪਰ ਕਿੱਲੋ ਕੁ ਹੋਣਾ ਹੈ ਵੀ ਇਹਨੂੰ ਪੀਸ ਕੇ ਰਸੋਈ 'ਚ ਜਾਣਾ ਇਹਨੇ। ਇੰਨੀ ਬਾਬੇ ਦੀ ਬਾਈ ਮਿਹਰ ਹੈ ਵੀ ਆਹ ਮਿਰਚਾਂ ਵੀ ਦੇਖ ਲਓ ਵੀ ਇੰਨੀਆਂ ਕੁ ਮਿਰਚਾਂ ਲੱਗੀਆਂ ਵੀ ਆ, ਮੈਂ ਕਹਿ ਨਹੀਂ ਸਕਦਾ ਵੀ ਅਸੀਂ ਰਿਸ਼ਤੇਦਾਰ ਵੀ ਰਜਾਤ ਦੇ ਨਾਲ ਕਈ ਗੱਲ ਕਹਿ ਦਿੰਦੇ ਵੀ ਰਿਸ਼ਤੇਦਾਰਾਂ ਨੂੰ ਮਿਰਚਾਂ ਨਹੀਂ ਦੇਣੀਆਂ ਚਾਹੀਦੀਆਂ, ਵੀ ਰਿਸ਼ਤੇਦਾਰ ਕਿ ਆਂਢ ਗੁਆਂਢ ਅਸੀਂ ਸਾਰੇ ਰਜਾਤ ਤੇ ਬਾਈ ਮਿਰਚਾਂ ਨਾਲ। ਵੀ ਇੰਨੀ ਕੁ ਬਾਬੇ ਦੀ ਮਿਹਰ ਆ ਵੀ ਮਸਾਲੇ ਸਾਡੇ ਘਰ ਦੇ ਹੋਈ ਜਾਂਦੇ ਆ, ਠੀਕ ਨੀ। ਵਰਤਣ ਵਾਲੀਆਂ ਚੀਜ਼ਾਂ ਜਿੱਦਾਂ ਮੰਨ ਲਓ ਵੀ ਉਹ ਤੇਲ ਸਰ੍ਹੋਂ ਵੀ ਤੁਹਾਨੂੰ ਦਿਖਾ ਦਿੰਦਾ, ਸਰ੍ਹੋਂ ਵਾਧੂ ਰੱਖੀ ਵੀ ਬਾਈ, ਸਰ੍ਹੋਂ 3 ਤੋਂ 4 ਕੁਇੰਟਲ ਆ ਵੀ ਸਰ੍ਹੋਂ ਮੈਂ ਸੁੱਕਣੀ ਪਾਉਣੀ ਸੀ। ਆਹ ਦੇਖੋ ਟੋਟੇ ਭਰੇ ਪਏ ਆ ਬਾਈ ਆ 50-50 ਕਿੱਲੋ ਦੇ। ਸਰ੍ਹੋਂ ਆਪਾਂ ਨੇ 3 ਤੋਂ 4 ਕੁਇੰਟਲ ਰੱਖ ਵੀ ਆ, 1.5 ਕੁਇੰਟਲ ਤਾਂ ਆਹੀ ਪਈ ਆ। ਬਾਕੀ ਉੱਧਰ ਇੱਕ ਢੋਲ ਭਰਿਆ ਵਾ ਛੋਟਾ ਜਿਹੜਾ 200 ਲੀਟਰ ਵਾਲਾ ਹੁੰਦਾ, ਠੀਕ ਨੀ। ਸੁੱਕਣਾ ਚਲੋ ਬਾਬੇ ਦੀ ਕਿਰਪਾ ਹੈ ਬਾਈ, ਘਰ ਦੇ ਮਸਾਲੇ ਹੋਣੇ ਚਾਹੀਦੇ ਆ। ਵੀ ਸਮਝ ਲਓ ਵੀ ਆਹ ਹੁਣ 1.5 ਕਿੱਲੋ ਜਿਹੜਾ ਇਹ ਸਾਡੇ ਸਬਜ਼ੀ 'ਚ ਮਾੜਾ ਜਿਹਾ ਚਮਚਾ ਕੇ ਪੈਂਦਾ ਵੀ 6 ਕੁ ਮਹੀਨੇ ਇਹਦੇ ਨਾਲ ਸਮਝ ਲਓ ਪਾਰ ਆ। ਇਹ ਐਂ ਨਹੀਂ ਹੈਗਾ ਵੀ ਇਹ ਸਾਰਾ ਹੀ ਪੀਸਤਾ, ਇਹਦੇ ਵਿੱਚ ਉਹਨੇ ਅੱਧਾ ਕੁ ਕਿੱਲੋ ਰਸੋਈ ਦੇ ਵਿੱਚ ਇੱਕ ਅਲੱਗ ਰੱਖਿਆ ਹੋਇਆ ਜਿਹੜਾ ਉਹ ਤੜਕੇ ਦੇ ਵਿੱਚ ਇੱਕ ਸਾਬਤ ਗੇਰਦੀ ਹੈ, ਵੀ ਸਾਬਤ ਵੀ ਗੇਰਦੀ ਆ ਸਬਜ਼ੀ ਬਣਨ ਤੋਂ ਬਾਅਦ ਇਹ ਵੀ ਗੇਰਨਾ। ਮੇਥੀ ਮੁੱਥੀ ਬਾਈ ਸਾਰਾ ਕੁਛ ਘਰ ਦਾ ਹੀ ਸੁਕਾ ਕੇ ਰੱਖਿਆ ਵਾ ਆਪਾਂ ਨੇ। ਬਾਕੀ ਹੁਣ ਕਰਦੇ ਆ ਕੰਮ, ਲੱਗਦੇ ਆ ਹੌਲੀ ਹੌਲੀ ਚੱਲੀ ਜਾਂਦਾ। ਇੱਕ ਉਹ ਤੇਲ ਉਹ ਲੈ ਗਈ ਅੰਦਰ ਨੂੰ ਵੀ ਹੁਣ ਆਪਾਂ ਨੇ ਡੋਲੀ 'ਚ ਪਾ ਕੇ, ਇਹ ਡੋਲੀ ਫਰੀ ਜਿਹੜੀ ਹੇਠ ਵਾਲੀ ਲੇਟੀ ਜਿਹੀ ਹੁੰਦੀ ਹੈ ਇੰਨੀ ਕੁ ਪਈ, ਉਹ ਬਾਈ ਇੱਧਰ ਮਲਕੀਤ ਬਾਈ ਦੇ ਡੰਗਰ ਆ ਉਹਨਾਂ ਨੂੰ ਫੜਾ ਆਉਣੀ ਆਪਾਂ ਨੇ, ਉਹ ਆਪਣਾ ਡੰਗਰਾਂ ਨੂੰ ਪਾ ਦੂੰਗੇ। ਚਲੋ ਚੱਲੀ ਜਾਂਦਾ ਕੰਮ ਬਾਈ। ਮੌਸਮ ਵੀ ਜਿਹੜਾ ਧੁੱਪ ਵਿੱਚੇ ਨਿਕਲੀ ਜਾਂਦੀ ਹਟੀ ਜਾਂਦੀ, ਕਿਤੇ ਐਂ ਨਾ ਹੋਵੇ ਵੀ ਇਹਨੇ ਮਿਹਨਤ ਕਰੀ ਵੀ ਹਵਾ ਆ ਕੇ ਸਾਰਾ ਹੀ ਵਿਹੜੇ ਚੁੱਟਦਾ ਫਿਰ, ਠੀਕ ਨੀ। ਇਹ ਹਵਾ ਨੂੰ ਵੜਨ ਨੂੰ ਜਗ੍ਹਾ ਇਹ ਇੱਟਾਂ ਨਹੀਂ ਟਾਈਟ ਹੈਗੀਆਂ, ਇਹ ਵੀ ਕਰ ਦਿੰਦੇ ਹੀਲਾ ਦਾ, ਠੀਕ ਨੀ। ਆਹ ਲਓ ਨਜ਼ਾਰਾ ਹਟ ਗਈ। ਚਲੋ ਬਾਈ ਚੱਲੀ ਜਾਂਦੇ ਆ ਕੰਮ। ਚਲੋ ਬਾਈ ਮਸਾਲਾ ਕਰਤਾ ਆਪਾਂ ਨੇ ਤਿਆਰ, ਇੱਧਰ ਸਰਦਾਰਨੀ ਪਹੁੰਚ ਗਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਸ ਠੀਕ ਆ, ਜਦ ਮੈਂ ਕੰਮ ਕਰਤਾ ਜਦ ਪਹੁੰਚ ਗਈ।
ਹਾਂਜੀ।
ਲਓ ਬਾਈ ਮਿਰਚਾਂ ਵੀ ਘੱਟੋ ਘੱਟ ਮੈਂ ਕਹਿੰਦਾ ਹਰਜੀਤ 3 ਤੋਂ 4 ਡੱਬੀਆਂ ਦੀਆਂ ਮਿਰਚਾਂ ਇਹ।
ਹਾਂਜੀ।
ਠੀਕ ਨਹੀਂ? ਲਓ ਬਾਈ, ਇੱਕ ਗੱਲ ਹੋਰ ਪੀਣੀ ਨਾਲ ਪੀ ਹੋਣੀ ਥੋੜ੍ਹੀਆਂ ਜਿਹੀਆਂ ਨਰਮ ਹੈ।
ਥੋੜ੍ਹੀਆਂ ਗਿੱਲੀਆਂ ਤੀਆਂ ਜੀ, ਗਿੱਲੀਆਂ ਥੋੜ੍ਹੀਆਂ ਜਿਹੀਆਂ।
ਹੈਂ ਲੱਗ ਲਿਆ ਕਿ 20 ਦਿਨ ਦਾ ਹੀ ਕੰਮ ਚੱਲਦਾ। ਦੱਸ ਤੇਰਾ 2 ਕਿੱਲੋ ਦਾ ਮਸਾਲਾ ਤਿਆਰ ਹੋ ਗਿਆ ਹੈ।
ਧਨੀਆ ਸੁੱਕ ਗਿਆ ਨਾ, ਧਨੀਆ ਸੁੱਕ ਗਿਆ ਤਾਂ।
ਧਨੀਆ ਸੁੱਕ ਗਿਆ ਤਾਂ 2 ਕਿੱਲੋ ਹੋ ਗਿਆ ਤੇਰਾ ਤਿਆਰ। ਲਓ ਬਾਈ, ਉਹਨੇ ਉਹ ਪਰਲੀ ਡੱਬੀ 'ਚ ਵੀ ਮੁੱਠੀ ਕੁ ਪਾ ਲਈ ਆਪਣੀ।
ਆਹ ਥੋੜ੍ਹਾ ਜਿਹਾ ਰੱਖ ਲਿਆ ਜੀ, ਵੀ ਕਈ ਵਾਰ ਪਰੌਂਠੇ ਪਰੌਂਠਿਆਂ 'ਚ ਵੀ ਵਧੀਆ ਲੱਗਦਾ ਤੇ ਕੁੱਟਿਆ ਜਿਹਾ ਕਰਕੇ ਵੀ।
ਤੜਕੇ ਨੂੰ।
ਹਾਂਜੀ।
ਚਲ
ਅੱਧਾ ਕੁ ਚਮਚਾ ਇਹ ਵੀ ਪਾਏ ਕਰਨਾ, ਬਾਕੀ ਪੀਸਿਆਂ ਨੂੰ ਪਾ ਦੇ ਕਰਨਾ।
ਚਲ, ਆਹ ਢੋਲੀ ਵੀ ਧੋ ਛੱਡੀ।
ਹਾਂਜੀ।
ਤੇਲ ਵਾਲਾ ਕੰਮ ਬਾਈ ਇਹਨੇ ਸਾਰਾ ਕੰਮ ਫਤਿਹ ਕਰਤਾ। ਲੋ
ਆਹ ਸੋਹਣੀ ਧੁੱਪ ਆ ਗਈ ਜੀ, ਧੁੱਪ ਆ ਗਈ ਸੋਹਣੀ, ਤਾਂ ਕਰਕੇ ਕੰਮ ਖਿੱਚ ਹੋ ਗਿਆ, ਨਹੀਂ ਤਾਂ ਬਾਰਿਸ਼ ਚੱਲਦੀ ਸੀ।
ਹੈਂ, ਚਲ ਠੀਕ ਆ, ਵਧੀਆ।
ਕੁਛ ਬੱਚੇ ਚਲੇ ਗਏ ਜੀ ਅੱਜ, ਪਾਪਾ ਜੀ ਦੀਦੀ ਕੋਲ ਨੂੰ ਲੈ ਗਏ।
ਲੋ ਬਾਈ, ਮਿਕਸੀ ਉਰੀ ਪਈ ਆ।
ਨਹੀਂ ਤਾਂ ਉਹ ਕਹਿੰਦੇ ਵੀ ਅਸੀਂ ਹੈਲਪ ਕਰਾਉਣੀ ਆ, ਵੀ ਤੁਹਾਨੂੰ ਪਤਾ ਮਿਰਚਾਂ ਮੁਰਚਾਂ ਦਾ ਕੰਮ ਆ ਬਿਜਲੀ ਦਾ, ਵੀ ਬੱਚਿਆਂ ਨਾਲ ਲੜਦਾ ਹੈ ਨਹੀਂ।
ਨਹੀਂ ਮਿਰਚ ਦੇਖ ਲਾ ਘਰ ਦੀ ਕਿੰਨੀ ਕੌੜੀ ਹੋਣੀ ਆ। ਠੀਕ ਨੀ ਬਾਈ?
ਹਾਂਜੀ
ਇੱਕ ਕਿੱਲਾ ਹੋਰ ਪੀਸ ਹੋਣੀ ਆ ਹਲੇ, ਇਹ ਪਾਊਡਰ ਬਣਾ ਦੇਣਾ ਇਹਦਾ ਇਹਨੂੰ। ਹਾਲੇ ਤਾਂ ਮਾੜੀ ਜਿਹੀ ਨਰਮ ਤੀ ਬਾਈ, ਇਹਨੇ ਚ ਅੱਜ ਦੀ ਧੁੱਪ 'ਚ ਦੇਖੋ ਇਹਨੇ ਕੁੜਕ ਜਾਣਾ, ਇਹਦਾ ਸ਼ਾਮ ਤੱਕ ਦੁਬਾਰਾ ਨੰਬਰ ਲੱਗ ਜਾਣਾ। ਚੱਲ ਬਾਕੀ ਚੱਕ ਲੈ ਜਾਵੇ, ਮਸਾਲੇ ਘਰ ਦੇ ਹੋ ਕੇ ਮੌਜ ਹੋ ਜਾਂਦੀ ਹੈ ਨਾ।
ਹਾਂਜੀ ਹਾਂ, ਸਰਦਾ ਤਾਂ ਹੈ ਨਹੀਂ, ਸਾਗ ਸਵਾਦ ਲੱਗਦੀ ਸਬਜ਼ੀ।
ਹੈਂ ਚਲ ਚਲੋ ਪੜਾਰਾ ਆ ਧੁੱਪਾਂ 'ਚ ਪਿਆ ਰਹਿਣ ਦੇ ਹਨਾ।
ਬਸ ਬੱਚਿਆਂ ਦਾ ਧਿਆਨ ਰੱਖ ਹੋਣਾ ਫਾਰਮ ਵਰਗਾ ਦੇ ਕੇ ਆ ਕੇ ਵੀ ਕਿਆ ਹੈ।
ਨਾ ਨਾ ਚੱਲੀ ਜਾਣਾ। ਲਓ ਬਾਈ, ਸਰੋਂ ਵਾਲੇ ਤੇ ਤੇਲ ਵਾਲੀ ਕੈਨੀ ਵੀ ਪੱਕੀ ਹੋ ਗਈ ਆਪਣੀ ਸਾਫ਼, ਇਹ ਵੀ ਬਾਈ ਰੱਖ ਹੋ ਜਾਂਦੀ ਹੈ ਤੇਲ ਦੀ ਉਹ, ਠੀਕ ਨੀ। ਤੇ ਬਾਕੀ ਮੌਸਮ ਗਿਆ ਖੁੱਲ੍ਹਾ। ਐਂ ਤਾਂ ਸਾਡੀ ਸਰਦਾਰਨੀ ਬਾਈ ਕੰਮ ਹੀ ਹੈ ਵੀ ਆਪਣਾ ਲੱਗੀ ਰਹਿੰਦੀ ਹੈ ਕੰਮ। ਆਹ ਦੇਖੋ ਜੀ ਨਾ ਟੋਟਿਆਂ ਪਰ ਨਾ ਮਿਰਚਾਂ ਫੋਲੀਆਂ ਵੇ ਤੀਆਂ, ਉਹ ਟੋਟੇ ਵੀ ਧੋ ਕੇ ਰੱਖ ਗਈ। ਲੈ ਆਪਾਂ ਇਹ ਪਲਟ ਦਿੰਦੇ ਇਹਨੂੰ ਇੱਕ ਗੱਲਾਂ। ਇਹ ਕੰਮ ਠੀਕ ਹੁੰਦਾ ਬੰਦਾ ਬਸ ਤੈਅ ਭੱਜ ਕੇ ਬਾਈ ਰੱਖ ਹੋ ਜਾਣੇ, ਕੰਮ ਹੋਈ ਆਈ ਜਾਣੇ। ਚਲੋ ਬਾਕੀ ਚੱਲੀ ਜਾਂਦਾ ਕੰਮ ਬਾਈ, ਮੌਸਮ ਖੁੱਲ੍ਹ ਗਿਆ ਮਹਾਰਾਜ ਦੀ ਕਿਰਪਾ ਦੇ ਨਾਲ।